ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਬਹੁਤ ਸਾਰੇ ਵੀਰ ਆ ਜਿਹੜੇ ਖੁਸ਼ ਹੋ ਰਹੇ ਆ ਕਿ ਖੱਟੜ ਨੇ ਜਿਹੜਾ ਬੀਜੇਪੀ ਨਾਲੋਂ ਨਾਤਾ ਤੋੜ ਲਿਆ, ਆਪਦੀ ਸਾਰੀ ਹਾਈ ਕਮਾਂਡ ਲੈ ਕੇ ਗਵਰਨਰ ਨੂੰ ਅਸਤੀਫਾ ਸੌਂਪਿਆ ਆ ਕਿਸਾਨਾਂ ਦੇ ਲਈ। ਜਿਹੜੇ ਕਿਸਾਨ ਆ ਜਿਹੜੇ ਬਾਰਡਰਾਂ ਤੇ ਬੈਠੇ ਆ, ਦਿੱਲੀ ਨੂੰ ਜਾਣ ਦੀ ਕੋਸ਼ਿਸ਼ ਕਰ ਰਹੇ ਆ, ਉਹਨਾਂ ਦੇ ਲਈ ਜਿਹੜਾ ਉਹਨੇ ਅਸਤੀਫਾ ਦਿੱਤਾ ਕਿ ਤਸ਼ੱਦਦ ਹੋਇਆ ਭਾਈ। ਸੋ ਇੱਥੇ ਇਹ ਉਹੀ ਬੰਦਾ ਜਿਹਨੇ ਪਹਿਲਾਂ ਕਿਸਾਨਾਂ ਤੇ ਤਸ਼ੱਦਦ ਕਰਵਾਇਆ, ਪਹਿਲਾਂ ਜਿਹਨੇ ਕਿਹਾ ਕਿ ਮੈਂ ਦਿੱਲੀ ਨਹੀਂ ਜਾਣ ਦੇਣਾ, ਇਹ ਉਹੀ ਬੰਦਾ ਜਿਹਨੇ ਨੌਜਵਾਨਾਂ ਦਾ ਘਾਣ ਕਰਵਾਇਆ ਬਾਰਡਰ ਦੇ ਉੱਤੇ, ਇਹ ਉਹੀ ਬੰਦਾ ਜਿਹਨੇ ਨੌਜਵਾਨਾਂ ਨੂੰ ਬੋਰੀਆਂ ਦੇ ਵਿੱਚ ਪਵਾ ਕੇ ਆਪਦੇ ਏਰੀਏ ਦੇ ਵਿੱਚ ਲਿਜਾ ਕੇ ਉਹਨਾਂ ਤੇ ਤਸ਼ੱਦਦ ਕੀਤਾ। ਤਸ਼ੱਦਦ ਕਰਨ ਤੋਂ ਬਾਅਦ ਫਿਰ ਤਿੰਨ ਸੌ ਸੱਤ ਦਾ ਜਿਹੜਾ ਪਰਚਾ ਦਿੱਤਾ ਉਹਨਾਂ ਤੇ, ਤੇ ਉਲਟਾ ਕੁੱਟਿਆ ਮਾਰਿਆ ਤੇ ਫਿਰ ਕਿਹਾ ਅਸੀਂ ਕੁਝ ਕੀਤਾ ਨਹੀਂ। ਇਹ ਉਹੀ ਖੱਟੜ ਆ ਜਿਹਨੇ ਕਿਸਾਨਾਂ ਦੇ ਉੱਤੇ ਗੋਲੀਆਂ ਚਲਵਾਈਆਂ, ਕਿਸਾਨਾਂ ਦੇ ਉੱਤੇ ਬੰਬ ਸਟਵਾਏ। ਇਹ ਉਹੀ ਖੱਟੜ ਆ, ਇਹਦਾ ਏਰੀਆ ਪੈਂਦਾ। ਤੇ ਤੁਸੀਂ ਕਹਿੰਦੇ ਹੋ ਕਿ ਇਹਨੇ ਕਿਸਾਨਾਂ ਦੇ ਲਈ ਕੁਝ ਕੀਤਾ। ਕਿਸਾਨਾਂ ਦੇ ਲਈ ਕਿਹੜੇ ਪਾਸੇ ਕੀਤਾ ਬਈ ਇਹਨੇ? ਕਿਸਾਨ ਜਿਹੜੇ ਇਹਨੇ ਨੌਜਵਾਨ ਸ਼ਹੀਦ ਕਰਵਾਏ, ਨੌਜਵਾਨਾਂ ਦਾ ਘਾਣ ਕਰਵਾਇਆ। ਫਿਰ ਹਰਿਆਣੇ ਦੇ ਵਿੱਚ ਜਿਹੜੇ ਨੌਜਵਾਨ ਵੀਰ ਜਿਨ੍ਹਾਂ ਨੇ ਸਾਥ ਦਿੱਤਾ, ਉਹਨਾਂ ਦੀਆਂ ਜ਼ਮੀਨਾਂ ਦੇ ਉੱਤੇ ਨੋਟਿਸ ਬੋਰਡ ਲਗਵਾਏ ਨੇ, ਜਿਹੜੇ ਉਹਨਾਂ ਦੇ ਘਰਾਂ ਦੇ ਉੱਤੇ ਨੋਟਿਸ ਬੋਰਡ ਲਗਵਾਏ, ਉਹਨਾਂ ਦੇ ਪਰਚੇ ਦਰਜ ਕੀਤੇ ਗਏ। ਇਹਨੇ ਹਰਿਆਣੇ ਦੀ ਖੱਟੜ ਨੇ ਪੰਜਾਬ ਦੇ ਬੰਦਿਆਂ ਦੇ ਉੱਤੇ ਪਰਚੇ ਦਰਜ ਕੀਤੇ, ਹਾਲਾਂਕਿ ਬਣਦੇ ਨਹੀਂ ਸੀ। ਤੇ ਤੁਸੀਂ ਕਹਿੰਦੇ ਹੋ ਕਿ ਇਹਨੇ ਕਿਸਾਨਾਂ ਦੇ ਲਈ ਬੀਜੇਪੀ ਸਰਕਾਰ ਨਾਲ ਨਾਤਾ ਤੋੜ ਲਿਆ। ਇਹ ਹੋ ਸਕਦਾ ਤੁਹਾਨੂੰ ਲੱਗਦਾ? ਇਹ ਉਹ ਰਾਜਨੀਤਿਕ ਲੀਡਰ ਆ ਜਿਹੜੇ ਕਿਸੇ ਦੇ ਸਕੇ ਨਹੀਂ ਹੋ ਸਕਦੇ। ਇਹਨਾਂ ਨੇ ਮੀਟਿੰਗ ਕਰ ਲਈ, ਇਹਨਾਂ ਨੂੰ ਹੁਣ ਲੱਗ ਗਿਆ ਪਤਾ ਕਿ ਕਿਸਾਨਾਂ ਦਾ ਜ਼ੋਰ ਆ, ਨਾ ਤਾਂ ਕਿਸਾਨ ਉੱਠੇ ਆ, ਕਿਸਾਨ ਆ ਜਿਹੜੇ ਦਿੱਲੀ ਵੀ ਜਾ ਰਹੇ ਆ। ਹੁਣ ਇਹਨਾਂ ਨੂੰ ਪਤਾ ਲੱਗ ਗਿਆ ਵੀ ਇਹ ਦਬਣ ਵਾਲਿਆਂ ਚੋਂ ਹੈ ਨਹੀਂ, ਇਹ ਹਟਣ ਵਾਲਿਆਂ ਚੋਂ ਹੈ ਨਹੀਂ, ਜਿੰਨੇ ਮਰਜ਼ੀ ਸ਼ਹੀਦ ਹੋਈ ਜਾਣ। ਸੋ ਉੱਤੋਂ ਆ ਗਈਆਂ ਵੋਟਾਂ। ਹੁਣ ਇਹਨਾਂ ਨੇ ਰਣਨੀਤੀ ਇਹ ਤੈਅ ਕਰ ਲਈ ਕਿ ਭਾਈ ਕਿਵੇਂ ਨਾ ਕਿਵੇਂ ਜਿਹੜਾ ਪੰਜਾਬ ਦੇ ਵਿੱਚ ਤਾਂ ਬੀਜੇਪੀ ਹੋਈ ਵੀ ਹੈ ਜ਼ੀਰੋ, ਤੇ ਹਰਿਆਣੇ ਦੇ ਵਿੱਚ ਕਿਵੇਂ ਨਾ ਕਿਵੇਂ ਆਪਾਂ ਬੀਜੇਪੀ ਨੂੰ ਜਿਹੜਾ ਉਹ ਜ਼ੀਰੋ ਨਾ ਹੋਣ ਦਈਏ ਤੇ ਆਪਾਂ ਕਿਵੇਂ ਨਾ ਕਿਵੇਂ ਜਿਹੜਾ ਸਿਸਟਮ ਆ ਉਹ ਸੈੱਟ ਕਰੀਏ। ਸੋ ਉਹਨਾਂ ਨੇ ਕਹਿਤਾ ਕਿ ਭਾਈ ਤੂੰ ਆਪਦੀ ਬੀਜੇਪੀ, ਆਪਦੀ ਜਿਹੜੀ ਸਰਕਾਰ ਆ ਹਰਿਆਣੇ ਦੇ ਵਿੱਚ ਆਪਾਂ ਬਚਾ ਲਈਏ। ਸੋ ਇਹ ਰਾਜਨੀਤੀ ਆ, ਸੋ ਰਾਜਨੀਤੀ ਨੂੰ ਸਮਝੋ। ਐਵੇਂ ਨਾ ਕਹਿ ਦਿਆ ਕਰੋ ਕਿ ਹਾਂ ਕੋਈ ਰਾਜਨੀਤਿਕ ਲੀਡਰ ਬੀਜੇਪੀ ਤੋਂ ਵੱਖਰਾ ਹੋ ਗਿਆ ਤੇ ਉਹ ਚੰਗਾ ਹੋ ਗਿਆ। ਯਾਦ ਕਰੋ ਕਿ ਉਹਨੇ ਘਾਣ ਕਿੰਨਾ ਕੀਤਾ ਤੁਹਾਡਾ ਬਾਰਡਰ ਦੇ ਉੱਤੇ, ਇਹ ਯਾਦ ਰੱਖਿਓ। ਉਹਨਾਂ ਨੂੰ ਤਾਂ ਯਾਦ ਆ ਜਿਨ੍ਹਾਂ ਦੇ ਗਏ ਆ, ਜਿਨ੍ਹਾਂ ਦੇ ਪੁੱਤ ਚਲੇ ਗਏ, ਜਿਨ੍ਹਾਂ ਦੇ ਕਿਸਾਨ ਚਲੇ ਗਏ, ਜਿਨ੍ਹਾਂ ਦੇ ਘਰ ਦੇ ਦੀਵੇ ਬੁਝ ਗਏ, ਉਹਨਾਂ ਨੂੰ ਪਤਾ ਇਹ ਗੱਲ, ਪਰ ਦੂਜਿਆਂ ਨੂੰ ਸ਼ਾਇਦ ਨਹੀਂ ਪਤਾ ਲੱਗਦੀ ਕਈਆਂ ਨੂੰ। ਸੋ ਮਸਲਾ ਇੱਥੇ ਇਹੀ ਆਉਂਦਾ ਕਿ ਡੱਡੂ ਆ, ਇਹ ਉਹ ਥਾਲੀ ਦੇ ਡੱਡੂ ਆ, ਇਹਨਾਂ ਦਾ ਕੋਈ ਪਤਾ ਨਹੀਂ, ਚੱਕ ਕੇ ਝੋਲਾ ਇੱਧਰ, ਛਾਲ ਮਾਰੀ ਇੱਧਰ ਤੇ ਛਾਲ ਮਾਰੀ ਇੱਧਰ।
ਤੇ ਘਾਣ ਕਿਹਨਾਂ ਦਾ ਹੋ ਜਾਂਦਾ? ਨੌਜਵਾਨਾਂ ਦਾ। ਗੱਦਾਰ ਕੌਣ ਅਖਵਾਉਂਦੇ ਆ? ਨੌਜਵਾਨ। ਹਮੇਸ਼ਾ ਹਰ ਜਗ੍ਹਾ ਤੇ, ਹਰ ਥਾਂ ਤੇ, ਭਾਵੇਂ ਉਹ ਪਾਣੀ ਦਾ ਮਸਲਾ ਹੋਵੇ, ਭਾਵੇਂ ਉਹ ਖੇਤੀ ਦਾ ਮਸਲਾ ਹੋਵੇ, ਭਾਵੇਂ ਉਹ ਬਿੱਲਾਂ ਦਾ ਮਸਲਾ ਹੋਵੇ, ਭਾਵੇਂ ਉਹ ਦਿੱਲੀ ਜਾਣ ਦਾ ਮਸਲਾ ਹੋਵੇ, ਹਰ ਮਸਲੇ ਦੇ ਵਿੱਚ ਇਹਨੇ ਟੰਗ ਉਡਾਈ ਉਡਾਈ ਆ ਖੱਟਰ ਨੇ। ਤੇ ਫੇਰ ਆਪਾਂ ਕਿਵੇਂ ਕਹਿ ਦਈਏ ਕਿ ਇਹਨੇ ਕਿਸਾਨੀ ਦੀ ਖਾਤਰ ਜਿਹੜਾ ਬੀਜੇਪੀ ਨਾਲੋਂ ਨਾਤਾ ਤੋੜ ਲਿਆ? ਸੋ ਕੋਈ ਸਿਸਟਮ ਨਹੀਂ ਹੈਗਾ ਇਹਨਾਂ ਦਾ ਕਿ ਹਾਂ ਇਹ ਆਪਣੇ ਆ। ਇਹ ਕਦੇ ਵੀ ਨਾ ਆਪਣੇ ਹੈਗੇ ਆ, ਨਾ ਆਪਣੇ ਹੋ ਸਕਦੇ ਆ। ਹਾਂ, ਰਾਜਨੀਤੀ ਆਪਣੇ ਤੇ ਕਰ ਸਕਦੇ ਆ ਇਹ। ਜੇ ਆਪਾਂ ਸਮਝ ਗਏ ਤਾਂ ਫੇਰ ਤਾਂ ਨਹੀਂ ਕਰ ਸਕਦੇ, ਤੇ ਜੇ ਆਪਾਂ ਨਾ ਸਮਝ ਗਏ ਤੇ ਫਿਰ ਤਾਂ ਕਰਨਗੇ ਕਰਨਗੇ। ਪਰਚੇ ਜਿਹੜੇ ਕੀਤੇ ਹੋਏ ਆ ਹਰਿਆਣੇ ਦੇ ਨੌਜਵਾਨਾਂ ਦੇ ਉੱਤੇ, ਉਹਦਾ ਕੀ ਕਰਨਗੇ ਇਹ? ਜਿਹੜਾ ਤਸ਼ੱਦਦ ਕੀਤਾ ਨੌਜਵਾਨਾਂ ਦੇ ਉੱਤੇ, ਉਹਦਾ ਕੀ ਕਰਨਗੇ? ਜਿਹੜੀਆਂ ਗੋਲੀਆਂ ਚਲਵਾਈਆਂ, ਉਹਨਾਂ ਦਾ ਕੀ ਕਰਨਗੇ? ਜਿਹੜੇ ਕਿਸਾਨ ਸ਼ਹੀਦ ਕਰਵਾਏ, ਉਹਨਾਂ ਦਾ ਕੀ ਕਰਨਗੇ? ਤੇ ਫੇਰ ਜਿਹੜੇ ਉੱਥੇ ਬੈਠੇ ਆ ਕਿਸਾਨ, ਬਾਰਡਰ ਖੋਲ੍ਹ ਕੇ ਉਹਨਾਂ ਨੂੰ ਗਾਂਹ ਜਾਣ ਦੇਣਗੇ? ਇਹ ਵੀ ਇੱਕ ਸਵਾਲ ਆ ਬਹੁਤ ਹਰ ਕਿਸੇ ਦੇ ਮਨ ਦੇ ਵਿੱਚ ਹੋਣੇ ਚਾਹੀਦੇ ਆ। ਨੌ ਸੌ ਚੂਹੇ ਖਾ ਕੇ ਬਿੱਲੀ ਹੱਜ ਨੂੰ ਵਾਲੀ ਗੱਲ ਨਹੀਂ ਹੈਗੀ ਇਹ। ਇਹ ਤਾਂ ਉਧਰ ਵੀ ਨਹੀਂ ਚੱਲੇ। ਇਹ ਤਾਂ ਇੱਕ ਰਾਜਨੀਤੀ ਹੈ ਇਹਨਾਂ ਦੀ, ਜਿਹੜੀ ਆ ਸਮਝਣੀ ਪੈਣੀ ਆ। ਨਾ ਇਹ ਅੱਜ ਆਪਣੇ ਸੀ, ਨਾ ਇਹ ਕੱਲ੍ਹ ਆਪਣੇ ਆ।